ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁੱਧ ਸਿੰਘ ਵਾਲਾ, ਇਹ ਪਿੰਡ ਬਾਘੇ ਪੁਰਾਣੇ ਤਹਿਸੀਲ ਦਾ ਤੇ ਮੋਗਾ ਇਹਨੂੰ ਜ਼ਿਲ੍ਹਾ ਪੈਂਦਾ ਹੈ। ਬਾਘੇ ਪੁਰਾਣੇ ਤੋਂ ਭਗਤੇ ਭਾਈ ਵਾਲੀ ਸੜਕ ਦੇ ਉੱਤੇ ਇਹ ਪਹਿਲਾ ਪਿੰਡ ਆਉਂਦਾ ਹੈ। ਬੁੱਧ ਸਿੰਘ ਵਾਲਾ ਪਿੰਡ ਦਾ ਨਾਮ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਖੇਤੀਬਾੜੀ ਦੇ ਨਾਲ ਨਾਲ ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਅੱਜ ਇਹਨਾਂ ਪਸ਼ੂਆਂ ਦੇ ਵਿੱਚੋਂ ਹੀ ਜਿਹੜੇ ਇੱਧਰਲੇ ਪਾਸੇ ਤੁਸੀਂ ਬੱਧੇ ਦੇਖ ਰਹੇ ਹੋ, ਇੱਕ ਇਹ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਆ ਕੇ ਦੇਖੇ ਤੇ ਤਸੱਲੀ ਕਰੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ ਹੈ। ਸ਼ੁਰੂ 'ਚ ਹੀ ਦੱਸ ਦਿੰਦਾ ਦੋਸਤੋ ਵੀ ਇੱਕ ਸਿੰਗ ਸੋਹਣਾ ਤੇ ਦੂਜੇ ਸਿੰਗ ਦਾ ਉੱਤੋਂ ਪੋਪਲਾ ਕਹਿ ਦਿੰਦੇ ਆ ਜਾਂ ਖੋਲ ਜਾਂ ਉਹ ਲੱਥਾ ਹੋਇਆ। ਥਣ ਇਹਦੇ ਬਹੁਤ ਸੋਹਣੇ ਆ, ਉਹ ਤੁਸੀਂ ਇੱਥੋਂ ਵੀਡੀਓ 'ਚ ਦੇਖੋ। ਹੁਣ ਇਹ ਸਹੀ ਖੜੀ ਹੈ। ਇਸ ਤਰੀਕੇ ਨਾਲ ਤੁਸੀਂ ਥਣ ਦੇਖ ਸਕਦੇ ਹੋ, ਥਣਾਂ 'ਚ ਬਿੱਥੀ ਦੇਖ ਲਓ। ਤੁਰੂਗੀ ਤੇ ਹਵਾਨਾ ਤੁਹਾਨੂੰ ਦਿਖਾ ਦੂਗੀ। ਡਿਟੇਲ ਆਪਾਂ ਪਹਿਲਾਂ ਬਾਈ ਤੋਂ ਇਹਦੀ ਪੁੱਛ ਲੈਂਦੇ ਆ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਇਹ ਕੁਲਵੰਤ ਸਿੰਘ ਜੀ।
ਕੁਲਵੰਤ ਬਾਈ, ਅੱਜ ਜਿਹੜੀ ਮੱਝ ਵੇਚਣ ਲੱਗੇ ਹੋ ਘਰ ਦੀ ਹੈ ਆਪਣੇ ਇਹ?
ਘਰ ਦੀ ਹੈ ਜੀ।
ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜੇ ਸੂਏ ਸੂਣਾ ਜੀ।
ਪਹਿਲੇ ਸੂਏ ਦੁੱਧ ਕਿੰਨਾ ਕੁ ਦੇਗੀ ਸੀ?
ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਜੀ।
ਠੀਕ ਹੈ। ਦਿਨ ਬਾਈ ਕਿੰਨੇ ਕੁ ਲੈ ਸਕਦੀ ਹੈ ਅੰਦਾਜ਼ਾ?
ਦਿਨ ਇਹ ਪੰਜ ਚਾਰ ਦਿਨ ਜੀ।
ਪੰਜ ਚਾਰ ਦਿਨ ਹਜੇ ਲੈ ਜੂਗੀ। ਰੇਟ ਕੀ ਰੱਖਦੇ ਹੋ ਇਹਦਾ ਕੁਲਵੰਤ ਬਾਈ?
ਰੇਟ ਜੀ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ।
ਤੋਰੀਏ ਨੂੰ ਆਪਾਂ। ਦੋਸਤੋ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ ਹੈ। ਥਣ ਹਵਾਨੇ ਦੀ ਸੋਹਣੀ ਮੱਝ ਹੈ। ਹਜੇ ਤੱਕ ਤਾਂ ਕਰਮ ਵਾਲੀ ਨੇ ਜਿਹੜਾ ਉਹ ਗਾਲਾ ਕਰਨਾ ਬੰਦ ਨਹੀਂ ਕੀਤਾ, ਜਗਾਲੀ ਆਪਦੀ ਛੱਡੀ ਨਹੀਂ ਗੀ। ਬਾਕੀ ਹੁਣ ਤੁਰਦਿਆਂ ਤੋਂ ਤੁਹਾਨੂੰ ਫੇਰ ਅੰਦਾਜ਼ਾ ਹੋ ਜਾਊਗਾ। ਕੁਛ ਕੁ ਪਸ਼ੂਆਂ ਦੇ ਤੋਂ ਸੁਭਾਅ ਬਾਰੇ ਅੰਦਾਜ਼ਾ ਜਿਹਾ ਹੁੰਦਾ ਹੁੰਦਾ, ਵੈਸੇ ਉੱਪਰੇ ਬੰਦੇ ਤੋਂ ਪਸ਼ੂ ਡਰ ਸਕਦਾ। ਹਵਾਨਾ ਬੈਕ ਸਾਈਡ ਤੋਂ ਤੁਸੀਂ ਇਹਦਾ ਦੇਖ ਲਓ, ਹਜੇ ਹਾਲਾਂਕਿ ਇਹਦੇ ਦਿਨ ਬਾਕੀ ਹੈ। ਕੁਲਵੰਤ ਭਾਈ ਐ ਇੱਧਰ ਨੂੰ ਲਿਜਾਇਓ ਕਿਰਾ। ਦੋਨਾਂ ਪਾਸਿਓਂ ਥਣ ਤੁਸੀਂ ਦੇਖ ਲਏ ਆ। ਫੇਰ ਇਹਨੂੰ ਤੁਸੀਂ ਇਸ ਸਾਈਡ ਤੋਂ ਦੇਖੋ। ਇਹ ਮੱਝ ਵਿਕਰੀ ਵਾਸਤੇ ਦੂਜਾ ਸੂਆ ਇਹਨੇ ਸੂਣਾ। ਉਧਰ ਨੂੰ ਲਿਜਾਇਓ ਅੰਦਰ ਨੂੰ। ਸੋ ਹੁਣ ਫੇਰ ਹਵਾਨਾ ਤੁਸੀਂ ਦੇਖ ਲਓ। ਸੋ ਅਜੇ ਦਿਨ ਇਹਦੇ ਬਾਕੀ ਹੈ, ਪੰਜ ਤੋਂ ਸੱਤ ਹੋ ਸਕਦਾ ਕਰਮ ਵਾਲੀ ਲੈ ਜੇ। ਵੈਸੇ ਗਰਮੀ ਦੀ ਰੁੱਤ 'ਚ ਪਤਾ ਨਹੀਂ ਹੁੰਦਾ ਪਸ਼ੂ ਕਦੋਂ ਸੂਪੇ। ਹਵਾਨਾ ਹੁਣ ਦਾ ਰੁੱਖ ਤੁਸੀਂ ਦੇਖ ਹੀ ਰਹੇ ਹੋ, ਬਾਕੀ ਤੁਸੀਂ ਆਪਦੀ ਸਮਝ ਵਰਤਿਓ ਜਿਹਨੇ ਖਰੀਦਣੀ ਹੈ। ਉਸੇ ਕਿੱਲੇ ਤੇ ਲੈ ਜਾਓ ਬਈ। ਇਧਰੋਂ ਵੀ ਥਣਾਂ ਦੇ ਵਿੱਚ ਬਿੱਥੀ ਸੋਹਣੀ ਹੈ, ਥਣ ਪੂਰਾ ਵਧੀਆ ਹੱਥੀਂ ਚੁਆਈ ਵਾਲਾ। ਬਾਕੀ ਮੀਡੀਅਮ ਹਾਈਟ ਦੇ ਵਿੱਚ ਇਹ ਮੱਝ ਵਿਕਰੀ ਵਾਸਤੇ ਹੈ। ਜਿਹਨੂੰ ਚੰਗੀ ਲੱਗੇ ਤਾਂ ਨੰਬਰ ਸਕਰੀਨ ਉੱਤੇ ਬਾਈ ਦਾ ਲਗਾਤਾਰ ਹੀ ਫਲੈਸ਼ ਹੋ ਰਿਹਾ। ਬੁੱਧ ਸਿੰਘ ਵਾਲਾ ਪਿੰਡ ਨੇੜੇ ਬਾਘੇ ਪੁਰਾਣੇ ਚ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਆਮ ਘਰੇਲੂ ਪਸ਼ੂ ਪਾਲਕ ਵੀਰ ਤੇ ਇਹਨਾਂ ਕੋਲ ਇੱਕ ਹੀ ਮੱਝ ਅੱਜ ਵਿਕਾਊ ਸੀ। ਹਵਾਨਾ ਫੇਰ ਦੇਖੋ ਕਰਮ ਵਾਲੀ ਦਾ ਇਸ ਤਰੀਕੇ ਨਾਲ। ਸੋ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਤੇ ਹਜੇ ਵੀ ਤੁਸੀਂ ਦੇਖੋ ਇਹਨੇ ਗਾਲਾ ਕਰਨਾ ਬੰਦ ਨਹੀਂ ਕੀਤਾ। ਮੈਂ ਬਹੁਤ ਘਰਾਂ 'ਚ ਵੀਡੀਓ ਬਣਾਉਣਾ, ਜਦੋਂ ਘਰੇ ਐਂਟਰ ਕਰੀਦਾ ਤੇ ਪਸ਼ੂ ਉਦੋਂ ਹੀ ਡਰ ਕੇ ਖੜੇ ਹੋ ਜਾਂਦੇ ਆ। ਡਰਨਾ ਇੱਕ ਸੁਭਾਅ ਹੋ ਸਕਦਾ ਪਸ਼ੂ ਦਾ, ਪਰ ਇਦਾਂ ਦੇ ਸੁਭਾਅ ਦੇ ਪਸ਼ੂ ਜਿਹੜੇ ਸ਼ਰੀਫ ਜੇ ਹੋਣ ਉਹ ਮੱਝਾਂ 'ਚ ਘੱਟ ਮਿਲਦੇ ਆ। ਸੋ ਤੁਸੀਂ ਤਸੱਲੀ ਕਰ ਸਕਦੇ ਹੋ। ਧੰਨਵਾਦ।